ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਵਰਿੰਦਰ ਕੌਰ ਵਲੌਗਸ ਦੇ ਵਿੱਚ। ਆਸ਼ਾ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਨਵੇਂ ਭੈਣ ਭਰਾ ਜਿਹੜੇ ਵੀ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਤੇ ਨੋਟੀਫਿਕੇਸ਼ਨ ਬੈਲ ਆਈਕਨ ਔਨ ਕਰ ਲਿਆ ਕਰੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਆਪਣਾ ਨਿਊ ਹੋਮ ਦਾ ਟੂਰ, ਜੋ ਕਿ ਹਜੇ ਬਣ ਰਿਹਾ ਹੈ, ਤਿਆਰ ਨਹੀਂ ਹੋਇਆ ਬਣ ਕੇ। ਤੇ ਮਤਲਬ ਕਿ ਅੰਦਰ ਦਾ ਕੰਮ ਸਾਰਾ ਨਿਬੜ ਗਿਆ ਸੀ, ਪਲਸਤਰ ਦਾ, ਥੱਲੇ ਫਰਸ਼ ਦਾ, ਦਰਵਾਜ਼ਿਆਂ ਦਾ, ਤੇ ਹੁਣ ਬਾਹਰ ਵਿਹੜੇ ਦੇ ਵਿੱਚ ਪਾ ਰਹੇ ਸੀਗੇ ਮਿੱਟੀ, ਜੋ ਕਿ ਬਾਹਰਲੇ ਗੇਟ ਤੱਕ ਆਪਾਂ ਲੈਵਲ ਕਰਨਾ ਹੈ ਵਿਹੜੇ ਦਾ, ਉੱਚਾ ਕਰਨਾ ਹੈ। ਤੇ ਇੱਧਰ ਪੁਰਾਣੇ ਬਾਥਰੂਮ ਸੀ ਜਿਹੜੇ, ਉਹ ਢਾਹੁੰਦੇ ਸੀਗੇ ਮਿਸਤਰੀ ਜਿਹੜੇ ਲੱਗੇ ਸੀਗੇ, ਭਾਜੀ ਹੁਣੀ ਢਾਹ ਰਹੇ ਨੇ, ਲੈਂਟਰ ਵਾਲੇ ਸੀ, ਪਰ ਉਹ ਜ਼ਿਆਦਾ ਬਾਥਰੂਮ ਹੋ ਗਏ ਸੀ ਨਾ, ਜਿੱਦਾਂ ਕੋਠੀ 'ਚ ਵੀ ਬਣਾ ਲਿਆ ਤੇ ਦੋ ਐਕਸਟਰਾ ਸਾਡੇ ਪਹਿਲਾਂ ਵੀ ਹੈਗੇ ਨੇ। ਤੇ ਅੱਜ ਸੁਪਨਿਆਂ ਦੇ ਘਰ ਦਾ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵਲੋਗ ਵੀਡੀਓ, ਤੇ ਆਸ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰਾ ਅੱਜ ਦਾ ਵਲੋਗ ਵਧੀਆ ਲੱਗੂਗਾ ਤੇ ਸਾਰੇ ਜਣੇ ਬਣੇ ਰਹੋ ਵਲੋਗ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ। ਇੱਧਰ ਲੈ ਕੇ ਆਏ ਸੀ ਸਰਦਾਰ ਜੀ ਮਸ਼ੀਨ ਮਿੱਟੀ ਕੁੱਟਣ ਵਾਸਤੇ, ਜੋ ਕਿ ਵਿਹੜੇ ਦੇ ਵਿੱਚ ਪਾਉਂਦੇ ਸੀ ਮਿੱਟੀ। ਪਹਿਲਾਂ ਤੇ ਦੁਰਮਟ ਨਾਲ ਮਿੱਟੀ ਕੁੱਟਦੇ ਹੁੰਦੇ ਸੀ, ਪਰ ਹੁਣ ਇੰਨਾ ਟਾਈਮ ਨਹੀਂ ਕਿਸੇ ਕੋਲ ਕਿ ਦੁਰਮਟ ਨਾਲ ਕੋਈ ਕੁੱਟੇ, ਐਨੀ ਕੋਈ ਕੋਈ ਖੇਚਲ ਕਰਦਾ ਹੀ ਨਹੀਂ ਹੈਗਾ, ਤੇ ਇਸ ਕਰਕੇ ਮਸ਼ੀਨ ਲੈ ਕੇ ਆਏ ਸੀਗੇ। ਤੇ ਇੱਧਰ ਅੰਕਲ ਲੱਗੇ ਹੋਏ ਸੀ ਰੇਤਾ ਲੈ ਕੇ ਜਾਣ ਉੱਪਰ, ਕਿਉਂਕਿ ਉੱਪਰ ਕੰਮ ਚੱਲ ਰਿਹਾ ਹਜੇ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਨਾ ਸੁਪਨਿਆਂ ਦਾ ਘਰ। ਇੱਧਰ ਸੀਗੀ ਆਪਣੀ ਜਿਹੜੀ ਏਸੀ ਵਾਲੀ ਵਿੰਡੋ, ਖਿੜਕੀ, ਉਹ ਆਪਾਂ ਬੰਦ ਕਰਾ ਦਿੱਤੀ ਏ ਇੱਥੇ ਐਲਈਡੀ ਪੈਨਲ ਲਾਉਣ ਵਾਸਤੇ। ਤੇ ਦੇਖੋ ਜੀ, ਆਪਣੇ ਨਵੇਂ ਦਰਵਾਜ਼ੇ ਲੱਗ ਚੁੱਕੇ ਨੇ ਕੋਠੀ ਦੇ ਵਿੱਚ ਤੇ ਪਲਸਤਰ ਹੋ ਚੁੱਕੀ ਹੈ ਸਾਰੀ ਥੱਲਿਓਂ ਵੀ। ਤੇ ਅੱਜ ਤੁਹਾਨੂੰ ਨਵੇਂ ਰੂਮ ਦਿਖਾਉਂਦੇ ਆ, ਥੱਲਿਓਂ ਵੀ ਪਲਸਤਰ ਹੋ ਗਏ ਨੇ। ਹਜੇ ਸਲਾਬ ਬਹੁਤ ਜ਼ਿਆਦਾ ਹੈ ਨਾ, ਪਾਣੀ ਸਿੰਮਦਾ ਹੈ ਥੱਲਿਓਂ ਤੇ ਬਾਹਰੋਂ ਹਵਾ ਬਹੁਤ ਆਉਂਦੀ ਸੀ, ਇਸ ਕਰਕੇ ਮੈਂ ਪਰਦੇ ਲਗਵਾ ਦਿੱਤੇ, ਚਲੋ ਥੋੜ੍ਹੀ ਬਹੁਤੀ ਹਵਾ ਘੱਟ ਆਊਗੀ। ਇੱਧਰ ਬਾਹਰ ਖਿੜਕੀ ਤੋਂ ਦਿਸਦੀ ਏ ਖੇਤਾਂ ਦਾ ਵਿਊ, ਸੋਹਣਾ ਸੋਹਣਾ ਹੁੰਦਾ ਹੈ, ਹਵਾ ਠੰਡੀ ਆ ਰਹੀ ਹੈ, ਗਰਮੀਆਂ 'ਚ ਵਧੀਆ ਹੋਊਗਾ। ਤੇ ਇੱਧਰ ਜਿਹੜੀ ਦੀਵਾਰ ਸੀ ਆਪਣੀ ਮਿੱਟੀ ਦੀ, ਤੁਹਾਨੂੰ ਪਿਛਲੇ ਵਲੋਗਾਂ 'ਚ ਦਿਖਾਈ ਸੀ ਕਿ ਉਹ ਢਾਹ ਕੇ ਅਸੀਂ ਕਰ ਦਿੱਤੀ ਹੈ ਸੀਮਟ ਦੀ। ਪਹਿਲਾਂ ਮਿੱਟੀ ਦੀ ਦੀਵਾਰ ਸੀ ਉਹ। ਇੱਧਰ ਆਪਣਾ ਜੀ ਸਟੋਰ, ਰੋਸ਼ਨਦਾਨ ਹੈ ਪਿੱਛੇ ਬੈਕ ਤੇ, ਤੇ ਇਹ ਆਪਣਾ ਸਟੋਰ ਹੈ ਜੀ। ਕੱਲ੍ਹ ਨੂੰ ਇਹਦੇ ਵਿੱਚ ਆਪਾਂ ਕਰਾਂਗੇ ਪੇਟੀਆਂ ਦਾ, ਪੇਟੀਆਂ ਰੱਖਾਂਗੇ, ਉਦਘਾਟਨ ਕਰਾਂਗੇ ਸਟੋਰ ਦਾ। ਤੇ ਦੇਖੋ ਦਰਵਾਜ਼ੇ, ਤੁਸੀਂ ਸਾਰੇ ਜਣੇ ਦੱਸਿਓ ਕਿ ਦਰਵਾਜ਼ੇ ਤੁਹਾਨੂੰ ਵਧੀਆ ਲੱਗੇ ਨੇ, ਵਧੀਆ ਲਗਵਾਏ ਨੇ। ਅਸੀਂ ਦਰਵਾਜ਼ੇ ਬਣੇ ਬਣਾਏ ਹੀ ਲੈ ਕੇ ਆਂਦੇ ਸੀਗੇ, ਵਧੀਆ ਮਿਲ ਗਏ ਨੇ ਬਣੇ ਬਣਾਏ ਵੀ, ਵਧੀਆ ਰੇਟ 'ਚ ਮਿਲ ਗਏ ਸੀ। ਇੱਧਰ ਹੈ ਜੀ ਆਪਣਾ ਸਾਹਮਣੇ ਕਿਚਨ ਓਪਨ, ਹਜੇ ਕਿਚਨ ਦਾ ਕੰਮ ਸ਼ੁਰੂ ਕਰਨਾ ਹੈ, ਵੈਸੇ ਪਲਸਤਰ ਹੋ ਚੁੱਕਿਆ ਹੈ। ਇੱਧਰ ਹੈ ਜੀ ਡਰੈਸਿੰਗ ਰੂਮ, ਤੇ ਡਰੈਸਿੰਗ ਰੂਮ ਦੇ ਨਾਲ ਹੈ ਜੀ ਵਾਸ਼ਰੂਮ। ਇੱਧਰ ਆਪਾਂ ਰੱਖਿਆ ਹੋਇਆ ਸੀਗਾ ਮਿਰਰ, ਸੀਸਾ ਆਪਣਾ ਰੱਖਿਆ ਸੀਗਾ। ਤੇ ਇੱਧਰ ਹੈ ਜੀ ਆਪਣਾ ਵਾਸ਼ਰੂਮ ਹੈ, ਨਾਲ ਹੀ ਡਰੈਸਿੰਗ ਰੂਮ ਦੇ ਵਾਸ਼ਰੂਮ ਕਰਾਇਆ ਜੀ ਆਪਾਂ ਕਮਰੇ ਦੇ ਨਾਲ ਅਟੈਚ। ਤੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਹਰ ਇੱਕ ਚੀਜ਼ ਬਣਵਾਈ ਹੈ ਕਿ ਡੈਡੀ ਮੰਮੀ ਨੂੰ ਕੱਲ੍ਹ ਨੂੰ ਔਖਾ ਨਾ ਹੋਵੇ, ਸਰਦੀਆਂ ਦੇ ਵਿੱਚ ਉੱਠਣਾ ਔਖਾ ਹੁੰਦਾ ਨਾ ਬਾਹਰ ਦੇ, ਇਸ ਕਰਕੇ ਰੂਮ ਦੇ ਨਾਲ ਹੀ ਅਟੈਚ ਕਰਾਤਾ ਵਾਸ਼ਰੂਮ। ਤੇ ਇੱਧਰ ਹੀ ਆਪਣਾ ਬੈੱਡਰੂਮ ਦੂਸਰਾ, ਇਹਦੇ ਦਰਵਾਜ਼ਾ ਲੱਗ ਚੁੱਕਿਆ। ਤੇ ਇੱਧਰ ਉਹ ਆਪਣਾ ਦੂਸਰਾ ਬੈੱਡਰੂਮ ਹੈ ਤੇ ਇਹ ਬੈੱਡਰੂਮ ਦੇ ਵਿੱਚੋਂ ਹੀ ਆਪਾਂ ਗੈਲਰੀ ਵਾਸਤੇ ਰਸਤਾ ਰੱਖਿਆ ਹੋਇਆ ਹੈ। ਇੱਧਰ ਅਟੈਚ ਨਾਲ ਵਾਸ਼ਰੂਮ ਤੇ ਵਾਸ਼ਰੂਮ ਦਾ ਦਰਵਾਜ਼ਾ ਹੈ ਤੇ ਨਾਲ ਹੀ ਆਪਣੇ ਡਰੈਸਿੰਗ ਰੂਮ ਹੈ। ਤੇ ਇੱਧਰ ਆਪਾਂ ਰੱਖਿਆ ਗੈਲਰੀ ਦਾ ਦਰਵਾਜ਼ਾ ਬਾਹਰ ਬੈਠਣ ਵਾਸਤੇ ਧੁੱਪੇ। ਅੱਜ ਧੁੱਪ ਨਿਕਲੀ ਹੋਈ ਸੀ, ਫਿਰ ਮੈਂ ਸਾਰੇ ਹੀ ਬਿਸਤਰੇ, ਕੱਪੜੇ ਜੋ ਵੀ ਸਾਰੇ ਲੱਦ ਦਿੱਤੇ ਕੰਧਾਂ ਦੇ ਉੱਤੇ ਕਿ ਧੁੱਪ ਲੱਗ ਜੇਗੀ, ਹੈ ਨਾ। ਕੱਪੜੇ ਨਹੀਂ ਸੁੱਕ ਰਹੇ, ਕਾਫੀ ਦਿਨ ਹੋ ਗਏ ਸੀ ਧੋਤਿਆਂ ਨੂੰ ਤੇ ਧੁੱਪ ਨਹੀਂ ਸੀ ਲੱਗ ਰਹੀ। ਤੇ ਫਿਰ ਮੈਂ ਬਾਹਰ ਪਾ ਦਿੱਤੇ, ਕੁਛ ਉੱਪਰ ਛੱਤ 'ਤੇ ਪਾ ਦਿੱਤੇ। ਇਹ ਹੈ ਜੀ ਸਾਡੀ ਦਾਦੀ ਸੱਸ ਦਾ ਸੰਦੂਕ, ਹਜੇ ਇਹਦੀ ਰਿਪੇਅਰ ਹੋਣ ਵਾਲੀ ਹੈ ਤੇ ਤੁਹਾਨੂੰ ਜਦੋਂ ਇਹਦੀ ਰਿਪੇਅਰ ਹੋ ਜਾਏਗੀ ਨਾ, ਫਿਰ ਮੈਂ ਦਿਖਾਵਾਂਗੀ। ਤੇ ਸਾਡੇ ਕੋਲ ਮੰਗਣ ਵਾਸਤੇ ਬਹੁਤ ਜਣੇ ਆਏ, ਪਰ ਅਸੀਂ ਦਿੱਤਾ ਨਹੀਂ। ਇੱਧਰ ਹੈ ਜੀ ਆਪਣਾ ਪਿੰਡ ਦਾ ਵਿਊ, ਦੇਖੋ ਕਿੰਨਾ ਸੋਹਣਾ ਖੇਤਾਂ ਦਾ ਵਿਊ, ਨਾਲ ਹੀ ਪਿੰਡ, ਕਿੰਨਾ ਸੋਹਣਾ ਰੋਡ ਲੱਗ ਰਿਹਾ ਹੈ, ਖੇਤਾਂ ਦਾ ਵਿਊ ਸੋਹਣਾ ਸੋਹਣਾ, ਠੰਡੀ ਠੰਡੀ ਹਵਾ। ਤੇ ਇੱਧਰ ਹਜੇ ਸੀਸੇ ਫਿੱਟ ਕਰਨ ਵਾਲੇ ਨੇ, ਬਾਰੀਆਂ ਦੇ ਵਿੱਚ ਦਿੱਤੇ ਹੋਏ ਨੇ ਬੰਨੇ। ਤੇ ਆ ਅਸੀਂ ਆਪਣਾ ਬੈੱਡਰੂਮ ਤੇ ਦਰਵਾਜ਼ੇ ਤੁਹਾਨੂੰ ਦਿਖਾਏ ਨੇ ਅੱਜ ਜੋ ਲੱਗ ਚੁੱਕੇ ਨੇ। ਤੇ ਇੱਧਰ ਹੈ ਜੀ ਆਪਣਾ ਮੇਨ ਐਂਟਰੀ ਤੇ ਇਹ ਹੈ ਜੀ ਆਪਣਾ ਡਰਾਇੰਗ ਰੂਮ। ਤੇ ਇੱਧਰ ਆਪਣੀ ਮੇਨ ਐਂਟਰੀ, ਨਾਲ ਹੀ ਆਪਣੀਆਂ ਸੀੜੀਆਂ, ਪੌੜੀਆਂ ਪੌੜੀਆਂ ਵੀ ਪਲਸਤਰ ਹੋ ਗਈਆਂ ਸੀ, ਤਿਆਰ ਹੋ ਗਈਆਂ। ਤੇ ਇੱਧਰ ਆਪਣਾ ਬੱਚਿਆਂ ਨੇ ਰੱਖ ਦਿੱਤਾ ਸੀ ਸਮਾਨ ਚਾਅ ਚਾਅ ਦੇ ਨਾਲ ਹੀ ਨਵੇਂ ਕਮਰੇ 'ਚ ਵੀ ਬੈਠਾਂਗੇ, ਇੱਥੇ ਬਹਿ ਕੇ ਰੋਟੀ ਖਾਂਦੇ ਰਹੇ, ਸਟੱਡੀ ਕਰਦੇ ਰਹੇ, ਹੈ ਨਾ। ਤੇ ਆਪਣੀ ਮੇਰੀ ਨਨਾਣ ਆਈ ਹੋਈ ਸੀ ਅੱਜ, ਉਹ ਗਏ ਨੇ ਘਰੇ ਤੇ ਉਹ ਆਏ ਸੀ ਮਿਲਣ, ਤੇ ਤਾਂ ਕਰਕੇ ਥੋੜ੍ਹੀ ਜਿਹੀ ਵੀਡੀਓ ਵਿੱਚੋਂ ਕੱਟੀ ਗਈ। ਡਰੋਇੰਗ ਰੂਮ ਹੈ ਜਿੱਥੇ ਬੈੱਡ ਲਾ ਦਿੱਤਾ ਸੀਗਾ ਤੇ ਹਜੇ ਸੀਸੇ ਲੱਗਣ ਵਾਲੇ ਨੇ, ਬਾਰੀਆਂ ਨੂੰ ਫਿਕਸ ਕਰਨ ਵਾਲੇ ਨੇ ਤੇ ਜਿੱਦਣ ਆ ਗਏ ਫਿਰ ਫਿਕਸ ਕਰਾਵਾਂਗੇ। ਇੱਧਰ ਚੇਅਰ ਲਾ ਕੇ ਮੈਂ ਰੱਖ ਦਿੱਤਾ ਸੀ ਬਹਿਣ ਖਲੋਣ ਨੂੰ ਕਿ ਚਲੋ ਕੋਈ ਆ ਜਾਂਦਾ ਤੇ ਸੋਰੀ, ਬੈਠਣ ਵਾਸਤੇ ਆਪਾਂ ਲਵਾ ਲਈ ਸੀਗੀ।
ਤੇ ਇੱਧਰ ਦਰਵਾਜ਼ੇ ਲੱਗ ਗਏ ਨੇ ਸੀੜੀਆਂ ਦਾ, ਇੱਕ ਮੇਨ ਐਂਟਰੀ ਇੱਧਰ ਹੈ ਤੇ ਇੱਕ ਦੂਸਰੀ ਸਾਈਡ ਵੀ ਰੱਖੀ ਹੋਈ ਹੈ। ਇੱਧਰ ਫਰਸ਼ ਖਾਲੀ ਪਾਇਆ, ਹਜੇ ਗਿੱਲਾ ਹੈ ਤੇ ਬਾਕੀ ਸਾਰੇ ਸੁੱਕ ਗਿਆ। ਵੈਸੇ ਪਾਣੀ ਸਿੰਮਦਾ ਹੈ ਥੱਲਿਓਂ, ਹਜੇ ਨਵੇਂ ਨੇ ਨਾ, ਤਰਾਈ ਵਗੈਰਾ ਹੋਈ ਹੈ ਪਾਣੀ ਦੀ ਤੇ ਤਾਂ ਕਰਕੇ। ਤੇ ਇੱਧਰ ਆਪਾਂ ਹਜੇ ਭਰਤ ਪਾਉਣੀ ਹੈ, ਇੱਧਰ ਕੱਲ੍ਹ ਨੂੰ ਮਿੱਟੀ ਪਾ ਕੇ ਭਰਤ ਪਾਵਾਂਗੇ, ਇਹ ਵੀ ਇਹਦੇ ਨਾਲ ਹੀ। ਇੱਧਰ ਦੂਸਰਾ ਮੇਨ ਐਂਟਰੀ ਇੱਧਰ ਵੀ ਹੈਗੀ ਹੈ ਤੇ ਇੱਧਰ ਆ ਨਾਲ ਹੀ ਅਟੈਚ ਕਰ ਦਾਂਗੇ ਇਹਦੇ, ਮਿੱਟੀ ਪਾ ਕੇ ਸਾਰਾ ਇੱਕ ਬਰਾਬਰ ਹੋ ਜਾਏਗਾ। ਫਿਰ ਕਮਰਿਆਂ 'ਚ ਵੀ ਨਾਲ ਹੀ ਮਿੱਟੀ ਪਾਣੀ ਪੈਣੀ ਹੈ, ਦਰਵਾਜ਼ੇ ਵਗੈਰਾ ਸਾਰੇ ਖੋਲਾਂਗੇ, ਕਮਰਿਆਂ 'ਚ ਵੀ ਮਿੱਟੀ ਪਾ ਕੇ ਸਾਰਾ ਉੱਚਾ ਇੱਕ ਬਰਾਬਰ ਲੈਵਲ ਕਰ ਦਾਂਗੇ ਸਾਰੇ ਘਰ ਦਾ। ਤੇ ਦੱਸਿਓ ਜੀ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਦਾ ਲੱਗਾ। ਮੇਰਾ ਨਿੱਕਾ ਜਿਹਾ ਸੁਪਨਿਆਂ ਦਾ ਘਰ ਅਸੀਂ ਬੜੇ ਹੀ ਪਿਆਰ ਨਾਲ, ਮਿਹਨਤ ਨਾਲ ਸਾਰਿਆਂ ਨੇ ਰਲ ਮਿਲ ਕੇ ਬਣਾਇਆ ਹੈ। ਸਾਰੀ ਫੈਮਿਲੀ ਨੇ ਬਹੁਤ ਮਿਹਨਤ ਕੀਤੀ ਹੈ। ਘਰ ਬਣਾਉਣ ਨੇ ਬਹੁਤ ਔਖੇ ਨੇ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤੇ ਪਲੀਜ਼ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਵਲੋਗ ਕਿੱਦਾਂ ਦੇ ਲੱਗਦੇ ਨੇ। ਤੇ ਇੱਧਰ ਆਪਾਂ ਬੈਠ ਕੇ ਰੋਟੀ ਵਗੈਰਾ ਖਾ ਲੈਂਦੇ ਹਾਂ, ਕਈ ਵਾਰ ਬੱਚੇ ਬਹਿ ਕੇ ਸਟੱਡੀ ਕਰ ਲੈਂਦੇ ਨੇ ਤੇ ਬਹੁਤ ਹੀ ਵਧੀਆ ਲੱਗਦਾ ਨਵੇਂ ਨਵੇਂ ਘਰ 'ਚ ਚਾਅ ਚਾਅ ਨਾਲ ਹੀ ਸਾਰੇ ਕੰਮ ਕਰੀ ਜਾਂਦੇ ਹਾਂ ਅਸੀਂ। ਇਹ ਨਹੀਂ ਦੇਖਦੇ ਕਿ ਥਕਾਵਟ ਹੁੰਦੀ ਹੈ ਜਾਂ ਥੱਕ ਗਏ, ਨਾ, ਬਸ ਸਾਰਾ ਦਿਨ ਲੱਗੇ ਰਹੀਦਾ। ਤੇ ਸਰਦਾਰ ਜੀ ਕੁੱਟਦੇ ਪਏ ਸੀ ਬਾਹਰ ਮਿੱਟੀ ਵਿਹੜੇ ਦੇ ਵਿੱਚ, ਸਾਰੀ ਆਪ ਹੀ ਕੁੱਟੀ ਉਹਨਾਂ ਨੇ ਜਿੰਨੀ ਵੀ ਕੁੱਟੀ ਹੈ, ਕਮਰਿਆਂ 'ਚ ਵੀ ਬਾਹਰ ਵੀ। ਤੇ ਬਹੁਤ ਮਿਹਨਤ ਨਾਲ ਘਰ ਬਣਾਇਆ ਏ ਤੇ ਕਾਫੀ ਟਾਈਮ ਹੀ ਲੱਗ ਗਿਆ ਸਾਨੂੰ ਬਣਾਉਂਦਿਆਂ ਨੂੰ। ਕਈ ਵਾਰ ਮਿਸਤਰੀ ਨਹੀਂ ਸੀ ਵਿੱਚੋਂ ਆਉਂਦੇ ਹੈਗੇ, ਬਹੁਤ ਤੰਗ ਕਰਦੇ ਸੀ। ਇੱਧਰ ਮੇਨ ਐਂਟਰੀ ਹੈਗੀ ਇੱਕ ਹਨਾ, ਇੱਕ ਉੱਧਰ ਹੋ ਗਈ ਮੇਨ ਐਂਟਰੀ। ਇੱਥੇ ਆਪਾਂ ਭਰਤ ਪਾਵਾਂਗੇ ਹੁਣ, ਭਰਤ ਪਾ ਕੇ ਤੇ ਇਹਦੇ ਬਰਾਬਰ ਲੈਵਲ ਕਰ ਦਾਂਗੇ। ਤੇ ਸਾਰੇ ਕਮਰਿਆਂ 'ਚ ਵੀ, ਕਿਚਨ 'ਚ ਵੀ, ਤੇ ਉਹ ਇੱਕ ਪੇਟੀਆਂ ਵਾਲਾ ਕਮਰਾ ਹੈ ਸਾਈਡ 'ਤੇ, ਉਹਦੇ 'ਚ ਵੀ ਸਾਰੀਆਂ ਪੇਟੀਆਂ ਕੱਢ ਕੇ ਫਿਰ ਅਸੀਂ ਹੁਣ ਨਵੇਂ ਸਟੋਰ 'ਚ ਲਾਵਾਂਗੇ ਕੱਲ੍ਹ ਨੂੰ। ਤੇ ਉੱਧਰ ਫਿਰ ਆਪਾਂ ਡਰੰਮ ਵਗੈਰਾ ਐਕਸਟਰਾ ਰੱਖ ਦਾਂਗੇ। ਤੇ ਪਲੀਜ਼ ਸਾਰੇ ਜਣੇ ਫੁੱਲ ਵੋਚ ਕਰਿਓ ਤੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੋਗ ਕਿਵੇਂ ਦਾ ਲੱਗਾ। ਜੀ ਬਾਏ ਬਾਏ ਜੀ ਸਾਰਿਆਂ ਨੂੰ, thank you so ਮੱਚ ਜੀ ਸਾਰੇ।